ਚੌਦਾਂ ਜਨਵਰੀ ਸੰਨ ਉੱਨੀ ਸੌ ਚੌਦਾਂ ਈਸਵੀ ਵਿੱਚ ਸਰਕਾਰ ਨੇ ਸੜਕ ਸਿੱਧੀ ਕਰਨ ਦੇ ਬਹਾਨੇ ਗੁਰਦੁਆਰਾ ਰਕਾਬਗੰਜ ਦਿੱਲੀ ਦੀ ਕੰਧ ਢਾਹ ਦਿੱਤੀ ਤੇ ਉਹਦੀਆਂ ਇੱਟਾਂ ਦੀ ਰੋੜੀ ਕੁੱਟ ਕੇ ਸੜਕ ਵਿੱਚ ਪਾ ਦਿੱਤੀ। ਘੱਟੋ ਘੱਟ ਪੰਜਾਹ ਵਿੱਘੇ ਗੁਰਦੁਆਰੇ ਦੀ ਜ਼ਮੀਨ ਉਹਨਾਂ ਨੇ ਸੜਕ ਵਿੱਚ ਲੈ ਲਈ। ਅੰਦਰਲੇ ਬਾਗ ਦੀ ਜ਼ਮੀਨ ਤੇ ਕਬਜ਼ਾ ਕਰਨ ਲਈ ਸਰਕਾਰ ਨੂੰ ਅੱਠ ਹਜ਼ਾਰ ਅਮਾਨਤ ਜਮ੍ਹਾਂ ਕਰਵਾ ਦਿੱਤੀ, ਜਿਹਦੇ ਵਿਰੋਧ ਵਿੱਚ ਬੜਾ ਵੱਡਾ ਰੋਸ ਪ੍ਰਦਰਸ਼ਨ ਹੋਇਆ। ਉਸ ਸਮੇਂ ਪਹਿਲੀ ਵਿਸ਼ਵ ਜੰਗ ਛਿੜਨ ਦੇ ਕਰਕੇ ਸਰਕਾਰ ਨੇ ਉਹ ਕੰਧ ਉਵੇਂ ਹੀ ਢੱਠੀ ਦੀ ਢੱਠੀ ਰਹਿਣ ਦਿੱਤੀ।